ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਪਿਛਲੇ ਪਾਸੇ ਦਾ ਅਸੀਂ ਦੱਸਦੇ ਹਾਂ। ਇੱਕ ਭੈਣ ਦਾ ਨਾ ਵਾਰ-ਵਾਰ ਫੋਨ ਆਉਂਦਾ ਸੀਗਾ ਵੀ ਤੁਸੀਂ ਸਾਨੂੰ ਪਿਛਲਾ ਪਾਸਾ ਬਣਾਉਣਾ ਵੀ ਦੱਸੋ ਸਕੀਵੀ ਦਾ। ਤੇ ਆਪਣਾ ਪਿਛਲਾ ਪਾਸਾ ਤੇ ਇਹਦੇ ਆਪਾਂ 47 ਜੋੜੀ ਮੂਹਰਲੇ ਪਾਸੇ ਦੇ ਬਾਰਡਰ ਦੇ ਆ ਤੇ 47 ਜੋੜੀ ਇਹ ਪਿਛਲੇ ਬਾਰਡਰ ਦੇ ਆ। ਆਪਾਂ ਬਾਰਡਰ ਬਣਾਇਆ ਤੇ ਦੋ ਉਲਟੇ ਤੇ ਦੋ ਸਿੱਧੇ ਕੁੰਡਿਆਂ ਦਾ ਆਪਾਂ ਇਹ ਆਹ ਸਿੱਧਾ ਪਾਸਾ ਇਹਦਾ ਬਾਰਡਰ ਬੁਣਿਆ, ਦੇਖੋ ਦੋ ਸਿੱਧੇ ਤੇ ਦੋ ਉਲਟੇ ਕੁੰਡਿਆਂ ਦਾ। ਤੇ ਇਹਦੇ ਆਪਾਂ ਲਾਏ ਆ 47 ਜੋੜ। ਤੁਸੀਂ ਜਿੰਨੇ ਵੀ ਤੁਹਾਡੇ ਸਕੀਵੀ ਬਲਾਉਜ ਦੇ ਹੋਣ ਤੁਸੀਂ ਉਨੇ ਲਾ ਸਕਦੇ ਹੋ। ਤੇ ਉੱਤੋਂ ਆਪਾਂ ਇਹ ਉਹ ਜਿੱਡਾ ਮੂਹਰਲੇ ਪਾਸੇ ਦਾ ਬਾਰਡਰ ਬਣਾਇਆ ਓਡਾ ਬਾਰਡਰ ਬਣਾ ਕੇ ਤੇ ਉੱਤੇ ਆਪਾਂ 5 ਜੋੜ ਵਧਾਵਾਂਗੇ 10 ਕੁੰਡੇ, ਤੇ ਫਿਰ ਆਪਾਂ ਮੂਹਰਲੇ ਪਾਸੇ ਵਾਲੀ ਬੁਣਤੀ ਪਾਵਾਂਗੇ ਇਹਦੇ ਵਿੱਚ। ਤੇ ਜੇ ਤੁਸੀਂ ਨਹੀਂ ਵੀ ਬੁਣਤੀ ਪਾਉਣੀ ਤਾਂ ਤੁਸੀਂ ਸਾਫ਼ ਵੀ ਬੁਣ ਸਕਦੇ ਹੋ, ਕੋਈ ਹੋਰ ਡਿਜ਼ਾਈਨ ਵੀ ਬਣਾ ਸਕਦੇ ਹੋ, ਸਿੱਧੀਆਂ ਲਸਰਾਂ ਜਿਹੀਆਂ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤੇ ਉੱਤੋਂ ਤੁਸੀਂ 10 ਕੁੰਡੇ ਵਧਾ ਸਕਦੇ ਹੋ ਤੇ 5 ਜੋੜ। ਤੇ ਬਾਰਡਰ ਜਿੰਨਾ ਵੀ ਤੁਹਾਡਾ ਵੀ ਸਕੀਵੀ ਬਲਾਉਜ ਦਾ ਬਾਰਡਰ ਕੁੰਡੇ ਹੋਣ ਉਨੇ ਤੁਸੀਂ ਥੱਲਿਓਂ ਕੁੰਡੇ ਬਾਰਡਰ ਦੇ ਪਾ ਸਕਦੇ ਹੋ। ਅਸੀਂ 47 ਜੋੜ ਪਾਏ ਆ, ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ ਜਿੰਨੇ ਤੁਹਾਡੇ ਹੈਗੇ ਆ। ਇਹ ਉਹ ਤਾਂ ਮੋਟੇ ਪਤਲੇ ਤੇ ਡਿਪੈਂਡ ਕਰਦਾ। ਤੇ ਅਸੀਂ ਅਗਲੇ ਪਾਸੇ ਦੇ 47 ਜੋੜ ਅਤੇ ਪਿਛਲੇ ਪਾਸੇ ਦੇ ਵੀ 47 ਜੋੜ ਪਾਏ ਆ। ਤੇ ਅਗਲੇ ਪਾਸੇ ਦੇ ਅਸੀਂ ਫੱਟੀ ਦੇ ਕੁੰਡੇ ਵੱਧ ਵਧਾਏ ਆ ਤੇ 10 ਜੋੜ ਵਧਾ ਕੇ, 5 ਜੋੜ ਵਧਾ ਕੇ 10 ਕੁੰਡੇ ਤੇ ਫੱਟੀ ਦੇ 8 ਕੁੰਡੇ ਵੱਧ ਰੱਖੇ ਆ ਮੂਹਰਲੇ ਪਾਸੇ ਦੇ। ਪਿਛਲੇ ਪਾਸੇ ਦੇ ਆਪਾਂ 10 ਕੁੰਡੇ ਹੀ ਵਧਾਵਾਂਗੇ, ਕਿਉਂਕਿ ਮੂਹਰਲੇ ਪਾਸੇ ਫੱਟੀ ਹੈ ਤੇ ਪਿਛਲੇ ਪਾਸੇ ਕਿਹੜਾ ਆਪਾਂ ਫੱਟੀ ਰੱਖਣੀ ਹੈ। ਪਿਛਲੇ ਪਾਸੇ 10 ਕੁੰਡੇ 5 ਜੋੜ। ਤੇ ਉਹ ਬਾਰ-ਬਾਰ ਫੋਨ ਆਈ ਜਾਂਦਾ ਸੀਗਾ ਤੇ ਕਹਿੰਦੇ ਸੀਗੇ ਸਾਨੂੰ ਪਿਛਲਾ ਪਾਸਾ ਦੱਸੋ, ਸਾਨੂੰ ਸਮਝ ਨਹੀਂ ਲੱਗਦੀ ਕਿ ਪਿਛਲੇ ਪਾਸੇ ਤੇ ਅਸੀਂ ਕਿੰਨੇ ਰੱਖੀਏ। ਤੇ ਅਸੀਂ ਫਿਰ ਮੈਂ ਅੱਜ ਮੈਂ ਕਿਹਾ ਬਣਾ ਦੱਸ ਹੀ ਦਿੰਦੇ ਹਾਂ। ਤੇ ਜਿੰਨੇ ਵੀ ਤੁਹਾਡੇ ਸਕੀਵੀ ਬਲਾਉਜ ਦੇ ਕੁੰਡੇ ਜੋੜ ਆ ਉਨੇ ਤੁਸੀਂ ਰੱਖ ਸਕਦੇ ਹੋ। ਤੇ ਉੱਪਰੋਂ ਜਿੰਨਾ ਬਾਰਡਰ, ਮੈਂ 5 ਇੰਚ ਦਾ ਬਾਰਡਰ ਬਣਾਉਂਦੀ ਹਾਂ, ਤੁਸੀਂ ਵੱਧ ਘੱਟ ਕਿਸੇ ਨੇ 4 ਇੰਚ ਦਾ, ਕੋਈ 4.5 ਇੰਚ ਦਾ ਬਣਾਉਂਦਾ, ਉਨਾ ਬਣਾ ਕੇ ਤੁਸੀਂ ਆਪਦੇ ਉੱਤੇ 5 ਜੋੜ 10 ਕੁੰਡੇ ਵਧਾ ਸਕਦੇ ਹੋ। ਤੇ ਡਿਜ਼ਾਈਨ ਪਾਉਣਾ ਡਿਜ਼ਾਈਨ ਪਾ ਸਕਦੇ ਹੋ, ਸਾਫ਼ ਪਲੇਨ ਪਾਉਣਾ ਪਲੇਨ ਬੁਣ ਸਕਦੇ ਹੋ। ਅਸੀਂ ਇਹਦੇ ਵਿੱਚ ਡਿਜ਼ਾਈਨ ਪਾਵਾਂਗੇ। ਹੁਣ ਤੁਹਾਨੂੰ ਅਗਲੇ ਪਾਸੇ ਦੇ ਵੀ ਦੱਸ ਦਿੰਦੇ ਹਾਂ ਵੀ ਅਸੀਂ ਇੰਨੇ ਕੁੰਡੇ ਵਧਾਏ ਆ। ਜੇ ਕਿਸੇ ਨੂੰ ਹੋਰ ਵੀ ਕਿਸੇ ਨੇ ਬਣਾਉਣਾ ਹੋਵੇ ਤਾਂ ਬਣਾ ਸਕਦਾ ਆਪਦਾ ਸਕੀਵੀ ਬਲਾਉਜ।
ਦੇਖੋ ਜੀ, ਇਹ ਅਗਲਾ ਪਾਸਾ, ਅਗਲੇ ਪਾਸੇ ਦੇ ਅਸੀਂ 5 ਇੰਚ ਬਾਰਡਰ ਬੁਣਿਆ, 47 ਜੋੜ ਲਾਏ ਸੀਗੇ, 90 ਕੁੰਡੇ, ਅਤੇ 47 ਜੋੜ ਅਤੇ 90 ਕੁੰਡੇ ਹੀ ਪਿਛਲੇ ਪਾਸੇ ਦੇ ਆ। ਅਤੇ ਉੱਤੋਂ ਆਪਾਂ 10 ਕੁੰਡੇ ਵਧਾਏ ਹੈ ਅਤੇ 10 ਹੀ ਉਹਦੇ ਵਧਾਉਣੇ ਆ। ਪੰਜ ਜੋੜ, ਪੰਜ ਜੋੜ ਜੋੜ ਦੇ 10 ਕੁੰਡੇ ਬਣਦੇ ਆ ਅਤੇ ਪੰਜ ਜੋੜ ਦੇ 10 ਕੁੰਡੇ ਹੀ ਉਹਦੇ ਵਧਾਉਣੇ ਆ ਆਪਾਂ। ਫਿਰ ਕਿਸੇ ਨੂੰ ਐਂ ਵੀ ਨਹੀਂ ਸਮਝ ਆਉਂਦੀ ਵੀ ਜੋੜ ਕੀ ਕਿਹਾ ਅਤੇ ਕੁੰਡੇ ਕੀ ਕਿਹਾ। ਦੋ ਦੋ ਕੁੰਡਿਆਂ ਦਾ ਇੱਕ ਜੋਟਾ ਹੁੰਦਾ ਅਤੇ ਪੰਜ ਜੋਟੇ ਵਧਾ ਕੇ ਅਤੇ 10 ਕੁੰਡੇ ਬਣ ਜਾਂਦੇ ਆ। ਜੇ ਸਿੱਧਾ ਹਿਸਾਬ ਰੱਖਣਾ ਤਾਂ 10 ਕੁੰਡੇ ਵਧਾ ਲਓ। ਅਤੇ 8 ਕੁੰਡੇ ਅਸੀਂ ਇਹਦੇ ਫੱਟੀ ਦੇ ਮੂਹਰੇ ਪਾਸੇ ਵੱਧ ਰੱਖੇ, ਦੇਖੋ। ਅਤੇ ਇਹ ਦੇਖੋ, ਅਸੀਂ ਮੋਢੇ ਦੀ ਕਾਟ ਪਾਈ ਹੈ, ਗਲੇ ਦੀ ਕਾਟ ਪਾਈ ਹੈ। ਫਿਰ ਤੁਹਾਨੂੰ ਗਲਾ ਬਣਾਉਣਾ ਵੀ ਦੱਸਾਂਗੇ। ਤੇ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਬਾਂਹ ਦੇ ਵੀ ਅਸੀਂ ਕਿਵੇਂ ਡਿਜ਼ਾਈਨ ਬਣਾਇਆ। ਦੇਖੋ, ਇਹ ਅਸੀਂ ਬਾਂਹ ਦੇ ਲਾਏ ਆ 25 ਜੋੜ। ਅੱਗੇ ਅਸੀਂ ਬਾਂਹ ਬਣਾਉਣੀ ਆ, ਡਿਜ਼ਾਈਨ ਦੱਸਾਂਗੇ ਤੁਹਾਨੂੰ। ਇਹ ਬਾਂਹ ਦੇ ਲਾਏ ਅਸੀਂ 25 ਜੋੜ, 50 ਕੁੰਡੇ ਅਤੇ ਉੱਤੇ 7 ਕੁੰਡੇ ਵਧਾਏ ਅਸੀਂ। ਇੱਥੇ ਇਹਦੇ 7 ਕੁੰਡੇ ਵਧਾਏ ਆ ਅਤੇ ਆਹ ਅਸੀਂ ਡਿਜ਼ਾਈਨ ਪਾਇਆ। ਇਹ ਕਿੰਨੇ ਕੁੰਡਿਆਂ 'ਚ ਪਾਇਆ, ਕਿਵੇਂ ਪਾਇਆ, ਇਹ ਤੁਹਾਨੂੰ ਅੱਗੇ ਦੱਸਾਂਗੇ। ਦੇਖੋ, ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਂਹ ਦਾ। ਅਤੇ ਇਹ ਆਪਾਂ 22 ਇੰਚ ਦੀ ਬਾਂਹ ਬਣਾਉਣੀ ਹੈ। ਇਹ ਆਪਣੀ ਕਾਟ ਪੈਣ ਵਾਲੀ ਹੈ, ਬਸ ਲਗਭਗ ਹੋਈ ਪਈ ਹੈ। ਅਤੇ ਅਗਲੀ ਬਾਂਹ ਬਣਾਵਾਂਗੇ ਉਦੋਂ ਤੁਹਾਨੂੰ ਇਹ ਦੱਸਾਂਗੇ ਵੀ ਅਸੀਂ ਕਿਵੇਂ ਰੱਖਿਆ, ਠੀਕ ਹੈ। ਅਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਦੱਸਣ ਦਾ ਤਰੀਕਾ ਵਧੀਆ ਲੱਗਦਾ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ। ਅਤੇ ਦੇਖੋ ਤੁਸੀਂ, ਇਹ ਆਪਾਂ ਬਾਂਹ 'ਚ ਇਸ ਤਰ੍ਹਾਂ ਡਿਜ਼ਾਈਨ ਪਾਇਆ। ਤੁਸੀਂ ਸਾਰੀ ਬਾਂਹ 'ਚ ਵੀ ਡਿਜ਼ਾਈਨ ਪਾ ਸਕਦੇ ਹੋ ਅਤੇ ਅਸੀਂ ਇਸ ਤਰ੍ਹਾਂ ਪਾਇਆ ਉੱਪਰਲੇ ਉੱਪਰਲੇ ਪਾਸੇ, ਇੱਧਰੋਂ ਅਸੀਂ ਸਾਫ਼ ਰੱਖੇ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਿਆ। ਅਤੇ ਜੇ ਕਿਸੇ ਨੇ ਹੋਰ ਵੀ ਸਕੀਵੀ ਬਲਾਉਜ ਬਣਾਉਣਾ ਹੋਵੇ ਤਾਂ ਸਾਨੂੰ ਔਡਰ ਕਰ ਸਕਦਾ। ਅਤੇ ਇਹਦਾ ਡਿਜ਼ਾਈਨ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ। ਅਤੇ ਕਿਸੇ ਨੇ ਮਸ਼ੀਨ ਵਰਕ ਕਰਵਾਉਣਾ ਹੋਵੇ, ਇਹ ਸਾਥੋਂ ਤਾਂ ਲੇਟ ਹੋ ਗਈ ਵੀ ਵੀਡੀਓ ਪਈ ਨਹੀਂ, ਨਹੀਂ ਤਾਂ ਅਸੀਂ ਕਾਫੀ ਬਣਾ ਲੈਣੀ ਸੀ, ਤਿਆਰ ਹੀ ਹੋ ਜਾਣੀ ਸੀਗੀ ਸਕੀਵੀ। ਅਤੇ ਸਾਡੇ ਕੋਲ ਮਸ਼ੀਨ ਵਰਕ ਦੇ ਸੂਟ ਆ ਗਏ ਸੀਗੇ, ਇਸ ਕਰਕੇ ਅਸੀਂ ਉੱਧਰ ਲੱਗੇ ਪਏ ਸੀ। ਹਜੇ ਇੱਕ ਸੂਟ ਹਜੇ ਅਸੀਂ ਬਣਾਉਣਾ ਹੋਰ। ਅਤੇ ਜੇ ਤੁਸੀਂ ਵੀ ਮਸ਼ੀਨ ਵਰਕ ਦੇ ਸੂਟ ਤਿਆਰ ਕਰਵਾਉਣੇ ਹੋਣ ਤਾਂ ਸਾਥੋਂ ਕਰਵਾ ਸਕਦੇ ਹੋ। ਤੁਹਾਨੂੰ ਸੂਟ ਦੀ ਵੀ ਦਿਖਾ ਦਿੰਦੇ ਜਿਹੜਾ ਅਸੀਂ ਮਸ਼ੀਨ ਵਰਕ ਕੀਤਾ। ਦੇਖੋ, ਇਹ ਸੂਟ ਆਪਣਾ ਹੈਗਾ ਪੀਚ ਕਲਰ ਲਾ ਲਓ, ਫਿੱਕਾ ਜਾਂ ਵੀ ਪਿੰਕ ਲਾ ਲਓ। ਇਹਦਾ ਆਪਾਂ ਘੇਰੇ ਦਾ ਡਿਜ਼ਾਈਨ ਬਣਾਇਆ।
ਇਹ ਸੂਟ ਤਿਆਰ ਹੋ ਗਿਆ। ਹੁਣ ਆਪਣਾ ਕੋਟਨ ਦਾ ਸੂਟ ਹੈ, ਇਹ ਤਾਂ ਪਾਰਟੀ ਵੇਅਰ ਸੂਟ ਬਣਾਇਆ ਉਹਨਾਂ ਨੇ। ਦੇਖੋ, ਇਹ ਡਿਜ਼ਾਈਨ ਪਾਇਆ ਘੇਰੇ 'ਤੇ, ਆਪਾਂ ਥੱਲੇ ਕੱਟ ਵਰਕ ਕੀਤਾ। ਇਹ ਪ੍ਰੈਸ ਕਰਨ ਵਾਲਾ ਸੂਟ ਹੈ ਅਤੇ ਘੇਰੇ 'ਤੇ ਦੋ ਫੁੱਲ ਪਾਏ ਆ, ਕਿਉਂਕਿ ਉਹਨਾਂ ਦਾ 19 ਇੰਚੀ ਘੇਰਾ ਹੈ ਅਤੇ ਦੋ ਫੁੱਲ ਪਾਏ ਅਤੇ ਬਾਹਾਂ 'ਤੇ ਡਿਜ਼ਾਈਨ ਬਣਾਇਆ ਹੋਇਆ ਆਪਾਂ। ਦੇਖੋ, ਆਹ ਬਾਂਹ 'ਤੇ ਆਪਾਂ ਕੱਟ ਵਰਕ ਹੀ ਕੀਤਾ ਇਸ ਤਰ੍ਹਾਂ। ਉਹਨਾਂ ਨੇ ਮੈਨੂੰ ਡਿਜ਼ਾਈਨ ਆਪਦਾ ਭੇਜਿਆ ਸੀਗਾ ਅਤੇ ਇਸ ਤਰ੍ਹਾਂ ਦਾ ਹੀ ਭੇਜਿਆ ਸੀਗਾ, ਇਹੀ ਡਿਜ਼ਾਈਨ ਭੇਜਿਆ ਸੀ ਅਤੇ ਆਪਾਂ ਉਹੀ ਡਿਜ਼ਾਈਨ ਉਸੇ ਤਰ੍ਹਾਂ ਬਣਾ ਕੇ ਤਿਆਰ ਕੀਤਾ ਉਹਨਾਂ ਦਾ। ਅਤੇ ਜੇ ਤੁਸੀਂ ਵੀ ਕਰਵਾਉਣਾ ਹੋਵੇ, ਸਾਥੋਂ ਕਰਵਾ ਸਕਦੇ ਹੋ। ਨੀਡਲ ਵਰਕ ਦੇ ਸੂਟ, ਸਿੰਧੀ ਬੂਟੀ ਦੇ ਪੇਂਟ ਦੇ ਸੂਟ ਸਾਥੋਂ ਤਿਆਰ ਕਰਵਾ ਸਕਦੇ ਹੋ ਅਤੇ ਸਾਨੂੰ WhatsApp 'ਤੇ ਔਡਰ ਦੇ ਸਕਦੇ ਹੋ। ਠੀਕ ਹੈ ਜੀ। ਅਤੇ ਆਪਣੇ ਕੋਲ ਇੱਕ ਸੂਟ ਹੁਣ ਹੋਰ ਹੈ ਇਹਨਾਂ ਦਾ, ਅਤੇ ਜੇ ਹੋਰ ਆ ਗਏ ਤਾਂ ਫਿਰ ਆਪਾਂ ਉਹ ਜਿਹਾ ਤੁਹਾਨੂੰ ਦਿਖਾਵਾਂਗੇ ਕਿਹੋ ਜਿਹਾ ਬਣਾਉਣਾ। ਉਹ ਸੂਟ ਦਾ ਵੀ ਮੇਰੇ ਕੋਲ ਡਿਜ਼ਾਈਨ ਆਇਆ ਵੇ ਅਤੇ ਉਹ ਸੂਟ ਉਸ ਤਰ੍ਹਾਂ ਦਾ ਕਰਨਾ। ਉਹ ਕੋਟਨ ਦਾ ਸੂਟ ਹੈ, ਇਹ ਹੋਰ ਹੀ ਕੱਪੜਾ, ਪਤਾ ਨਹੀਂ ਕੀ ਕੱਪੜਾ ਇਹ। ਇਹ ਤਾਂ ਪਾਰਟੀ ਵੀਅਰ ਸੂਟ ਹੈ ਇਹ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।